ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਵੀ ਕੁਝ ਆਪਣੇ ਸਿੱਖਾਂ ਦੇ ਵੱਲੋਂ ਕੁਝ ਨਿਹੰਗ ਸਿੰਘਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਆ ਉਹਨਾਂ ਦੇ ਕੇਸਾਂ ਦੀ ਬਾਣੇ ਦੀ ਸ਼ਸਤਰਾਂ ਦੀ ਬੇਦਬੀ ਹੋਈ ਮੁਹਾਲੀ ਦੀ ਕੋਈ ਘਟਨਾ ਵਾ ਮਾਜਰੀ ਕੋ ਪਿੰਡ ਦੱਸਿਆ ਜਾ ਰਿਹਾ ਜਾਂ ਜਿਹੜਾ ਵੀ ਨਗਰ ਆ ਪਹਿਲੀ ਗੱਲ ਤਾਂ ਇਹ ਵੀ ਜੇਕਰ ਕੋਈ ਸਿੰਘਾਂ ਦੇ ਵੱਲੋਂ ਗਲਤੀ ਕੀਤੀ ਗਈ ਹੋਊਗੀ ਮੰਨ ਲੈਨੇ 1 ਮਿੰਟ ਵਾਸਤੇ ਤੇ ਠੀਕ ਆ ਉਹਦੇ ਵਾਸਤੇ ਤੁਸੀਂ ਕਾਰਵਾਈ ਕਰੋ ਬਣਦੀ ਕਾਰਵਾਈ ਜੁਰੀ ਕਰੋ ਕਾਨੂੰਨੀ ਕਾਰਵਾਈ ਕਰ ਦਿਓ ਜਾਂ ਕੋ ਚਾਰ ਬੰਦੇ ਬਿਠਾਓ ਸਿਆਣੇ ਇਹਾਂ ਦੀ ਗਲਤੀ ਆ ਕੱਢੋ ਹੁਣ ਜੇ ਇਹੋ ਹੀ ਕਿਤੇ ਕਿਸੇ ਨੇ ਸ਼ਸਤਰ ਕੱਢ ਕੇ ਗਾਟਾ ਲਾਇਆ ਹੁੰਦਾ ਨਾ ਕਿਸੇ ਦਾ ਤੇ ਹੁਣ ਤੱਕ ਜਿੰਨੇ ਬੁੱਧੀਜੀਵੀ ਆ ਸਾਰਿਆਂ ਨੇ ਚੀਖ ਝੜਾ ਮਚਾਲਣਾ ਸੀ ਇਸ ਸਮੇਂ ਤੇ ਟਡਰੀਆਂ ਵਾਲਾ ਨੇਕੀ ਤੇ ਦੁਜੇਤੀ ਜਿੰਨੇ ਵੀ ਹੈਗੇ ਚਵਲ ਵੀ ਹਾਇ ਨਿਹੰਗਾ ਨੇ ਬੰਦਾ ਵੜਤਾ ਹੈ ਨਿਹੰਗਾ ਨੇ ਬੰਦਾ ਵੜਤਾ ਹੁਣ ਉਹਨਾਂ ਦੇ ਕੇਸਾਂ ਦੀ ਬਦਵੀ ਹੋਈ ਆ ਕਕਾਰਾਂ ਦੀ ਹੋਈ ਸ਼ਸਤਰਾਂ ਦੀ ਹੋਈ ਬਾਣੇ ਦੀ ਹੋਈ ਕੇਸਾਂ ਤੋਂ ਵੱੜ ਕੇ ਧੋਆ ਗਿਆ ਹੁਣ ਕਿਸੇ ਦੀ ਜੁਬਾਨ ਨਹੀਂ ਜਿਹੜੀ ਚੱਲਣੀ ਸਭ ਗੁੰਗੇ ਹੋ ਜਾਣੇ ਕਿਉਂ ਕਿ ਕਿਉਂਕਿ ਹੁਣ ਨਿਹੰਗ ਸਿੰਘਾਂ ਦੇ ਨਾਲ ਹੋਇਆ ਬਾਣੇ ਵਾਲੇ ਸਿੰਘਾਂ ਨਾਲ ਹੋਇਆ ਇਸ ਕਰਕੇ ਇੱਕ ਤਾਂ ਜਿਹੜਾ ਖੌਤੀ ਬੁੱਧੀ ਜੀ ਵੀ ਨੇ ਇਹ ਆਪਣੀ ਮੱਤ ਦੇ ਉੱਤੇ ਪਰਦਾ ਚੱਕਿਆ ਕਰੋ ਜਦੋਂ ਕੋਈ ਹੋਜੀ ਗੱਲ ਹੁੰਦੀ ਆ ਉਦੋਂ ਘੱਟੋ ਘਾਟੇ ਵਿਚਾਰਿਆ ਕਰੋ ਵੀ ਕਾਰਨ ਕੀ ਹੋਇਆ ਜੇਕਰ ਕੋਈ ਸਿੰਘਾਂ ਦੇ ਵੱਲੋਂ ਵਾਅਦਾ ਵੀ ਕੀਤਾ ਗਿਆ ਸੀਗਾ ਤੇ ਫਿਰ ਜਿਹੜੇ ਕਾਨੂੰਨੀ ਚਾਰਜ ਹੋਈ ਦਾ ਰੌਲਾ ਪਾਉਂਦੇ ਹੁੰਦੇ ਆ ਵੀ ਹਾਈ ਜੀ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਾਈ ਹਾਈ ਸਿੰਘਾਂ ਨੇ ਆਪ ਕਿਉਂ ਫੈਸਲਾ ਕੀਤਾ ਫਿਰ ਉਹਨਾਂ ਨੂੰ ਕਹੋ ਜਿਨ੍ਹਾਂ ਨੇ ਸਿੰਘਾਂ ਦੇ ਉੱਤੇ ਹਮਲਾ ਕੀਤਾ ਇਸ ਕਰਕੇ ਇੱਕ ਤਾਂ ਇਹ ਦੂਸਰਾ ਜਿਨ੍ਹਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਹੈ ਉਹਨਾਂ ਨੂੰ ਇਹ ਬੜੀ ਸਿੱਧੇ ਲਫ਼ਜ਼ਾਂ ਚੇਤਾਵਨੀ ਆ ਕਿ ਬੰਦੇ ਦੇ ਪੁੱਤਾਂ ਵਾਂਗੂ ਆਪਣੀ ਕੀਤੀ ਹੋਈ ਗਲਤੀ ਦਾ ਪਛਤਾਵਾ ਕਰੋ ਪੰਥ ਕੋਲੋਂ ਉਹਨਾਂ ਸਿੰਘਾਂ ਕੋਲੋਂ ਗੁਰੂ ਸਾਹਿਬ ਦੀ ਅਹ ਜੂਰੀ ਜੀ ਮਾਫੀ ਮੰਗੋ ਤੇ ਕੀ ਕਰਨਾ ਵਾ ਕੀ ਨਹੀਂ ਕਰਨਾ ਉਹ ਪੰਥ ਫੈਸਲਾ ਕਰੂਗਾ ਮਾਫੀ ਦੇਣੀ ਆ ਨਹੀਂ ਦੇਣੀ ਪਰ ਜੇਕਰ ਤੁਸੀਂ ਕਿਸੇ ਭਲੇਖੇ ਦੇ ਵਿੱਚ ਉਹ ਵੀ ਤੁਸੀਂ ਚਾਨਕ ਭੇਡਾਂ ਨੇ ਇਕੱਠੀਆਂ ਹੋ ਕੇ ਚਾਰ ਸਿੰਘਾਂ ਨੂੰ ਹੱਥ ਪਾ ਲਿਆ ਤੇ ਬਾਅਦ ਚ ਤੁਸੀਂ ਭੱਜੇ ਫਿਰੋਗੇ ਬਾਜੋਗੇ ਇਹ ਤੁਹਾਡਾ ਬਹੁਤ ਵੱਡਾ ਭਲੇਖਾ ਮਹਾਰਾਜ ਦੀ ਕਿਰਪਾ ਰਵੇ ਜਿਵੇਂ ਮਾਰੇ ਫਿਰ ਸੇਵਾ ਲੈਣਗੇ ਜਰੂਰ ਸੇਵਾ ਕਰਾਂਗੇ ਪਰ ਤੁਹਾਨੂੰ ਇਹ ਦੱਸਾਂਗੇ ਵੀ ਬਾਣੀ ਨੂੰ ਹੱਥ ਕਿਦਾਂ ਪਾਈਦਾ ਸੋ ਇਸ ਕਰਕੇ ਚੇਤਾਵਨੀ ਉਹਨਾਂ ਲੋਕਾਂ ਨੂੰ ਆ ਜਿਹੜੇ ਸਮਝਦੇ ਨੇ ਕਿ ਅਸੀਂ ਜੋ ਮਰਜ਼ੀ ਕਰਾਂਗੇ ਜਦੋਂ ਜੀ ਕਰੂਗਾ ਕਕਾਰਾਂ ਦੀ ਕੇਸਾਂ ਦੀ ਦਸਾਰਾਂ ਦੀ ਬੇਦਬੀ ਕਰਾਂਗੇ ਤੇ ਸਾਨੂੰ ਕੋਈ ਹੱਥ ਨਹੀਂ ਪਾਊਗਾ ਅਸੀਂ ਕਿਸੇ ਕਾਨੂੰਨ ਕੋਲ ਪ੍ਰਸ਼ਾਸਨ ਕੋਲ ਨਹੀਂ ਜਾਣਾ ਅਸੀਂ ਜੋ ਫੈਸਲਾ ਕਰਾਂਗੇ ਫਿਰ ਆਪ ਕਰਾਂਗੇ ਅਸੀਂ ਇਹ ਚਾਹੁੰਦੇ ਨਹੀਂ ਪਰ ਜੇ ਸਾਨੂੰ ਬਾਰ-ਬਾਰ ਮਜਬੂਰ ਕੀਤਾ ਜਾਊਗਾ ਕਿ ਅਸੀਂ ਕੇਸਾਂ ਦੀ ਦਸਤਾਰਾਂ ਦੀ ਬੇਦਬੀ ਨਹੀਂ ਕਰਾਉਣੀ ਅਸੀਂ ਗੁਰੂ ਵੱਲੋਂ ਬਖਸ਼ੇ ਇਹ ਸਾਡੀਆਂ ਮੋਹਰਾਂ ਨੇ ਤੇ ਬਾਰ-ਬਾਰ ਅਸੀਂ ਅਪੀਲਾ ਵੀ ਨਹੀਂ ਕਰਦੇ ਆ ਇਸ ਕਰਕੇ ਜਾਗਰਤ ਹੋਵੋ ਪਹਿਲੀ ਗੱਲ ਤਾਂ ਇਹ ਜਦੋਂ ਕਿ ਇਦਾਂ ਦੀ ਘਟਨਾ ਹੁੰਦੀ ਆ ਲਾਗੇ ਤਮਾਸ਼ੀ ਵੀ ਜਿਹੜੇ ਖੜੇ ਸੀ ਲਾਂਤ ਤਾਂ ਉਹਨਾਂ ਦੇ ਉੱਤੇ ਆ ਜਿਹੜੇ ਸ਼ਰਿਆਮ ਹੁੰਦੀ ਬਦਵੀਂ ਦੇਖ ਕੇ ਕੇਸਾਂ ਦੀ ਕਕਾਰਾਂ ਦੀ ਤੇ ਗੁੰਗੇ ਬਣ ਕੇ ਖੜੇ ਸੀ ਵੀਡੀਓ ਬਣਾ ਰਹੇ ਸੀਗੇ ਸੋ ਇਸ ਕਰਕੇ ਰੌਵ ਵਿਚਾਰ ਜੋ ਵੀ ਇਹ ਹੈਗੀ ਕਰਨਾ ਸਾਰੀ ਇਸ ਘਟਨਾ ਦਾ ਜੋ ਕੁਝ ਵੀ ਪੱਖ ਹੈਗਾ ਸਾਰਾ ਉਹ ਸੰਗਤ ਸਾਹਮਣੇ ਆ ਗਿਆ ਆ ਰਿਹਾ ਆਜੂਗਾ ਅਰ ਜਿਨ੍ਹਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਹੈ ਉਹਨਾਂ ਨੂੰ ਸਿੱਧੀ ਸਿੱਧੀ ਚੇਤਾਵਨੀ ਹੈ ਕਿ ਬੰਦੇ ਦੇ ਪੁੱਤਾਂ ਨੂੰ ਆਪਣੀ ਕੀਤੀ ਗਲਤੀ ਦਾ ਪਛਤਾਵਾ ਕਰੋ ਨਹੀਂ ਤੇ ਫਿਰ ਜਿਵੇਂ ਮਾਰਿਆ ਹੁਕਮ ਕਰਨਗੇ ਬੰਦੀ ਸੇਵਾ ਕਰਾਂਗੇ ਧੰਨਵਾਦ